The N R I T V channel ਦੇ ਸਾਰੇ ਦਰਸ਼ਕਾਂ ਨੂੰ ਸੰਤੋਖ ਸਿੰਘ ਪੰਨੂ ਵੱਲੋਂ ਸਤਿ ਸ੍ਰੀ ਅਕਾਲ ਜੀ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Lok Awaz. ਤੇ ਦਰਸ਼ਕੋ, ਜੇ ਆਪਾਂ ਅੱਜ ਚੋਣਾਂ ਦੀ ਗੱਲ ਕਰੀਏ ਤੇ ਚੋਣਾਂ ਦੇ ਵਿੱਚ ਇਸ ਵੇਲੇ ਹੁਣ ਪਾਰਟੀਆਂ ਨੇ ਪੂਰੀ ਤਾਕਤ ਆਪਣੀ ਝੋਕ ਦਿੱਤੀ ਆ, ਪਰ ਮਸਲੇ ਜਿਹੜੇ ਲੋਕਾਂ ਦੇ ਨੇ ਕਿਤੇ ਨਜ਼ਰ ਨਹੀਂ ਆ ਰਹੇ। ਜੇ ਆਪਾਂ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਤਰਨ ਤਾਰਨ ਜ਼ਿਲ੍ਹਾ ਜਿਹੜਾ ਵਾ, ਇਹ ਨਸ਼ਿਆਂ ਦੀ ਮਾਰ ਝੱਲ ਰਿਹਾ ਵਾ ਤੇ ਨਸ਼ਿਆਂ ਦੀ ਮਾਰ ਵੀ ਬੜੇ ਵੱਡੇ ਪੱਧਰ ਤੇ। ਬਹੁਤ ਸਾਰੇ ਜਿਹੜੇ ਨੌਜਵਾਨ ਨੇ ਨਸ਼ੇ ਦੇ ਆਦੀ ਨੇ, ਇਸ ਜਹਾਨ ਤੋਂ ਜਾ ਵੀ ਚੁੱਕੇ ਨੇ ਤੇ ਬਹੁਤ ਸਾਰੇ ਆਦੀ ਨੇ ਜਿਨ੍ਹਾਂ ਦੇ ਇਲਾਜ ਚੱਲ ਰਹੇ ਨੇ। ਤੇ ਤਕਰੀਬਨ ਵੀਹ ਕੁ ਜਿਹੜੇ ਓਟ ਸੈਂਟਰ ਆ ਉਹ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਨੇ। ਸਭ ਤੋਂ ਪਹਿਲਾਂ ਭੱਗੂਪੁਰ ਤੇ ਠਰੂ ਵਿਖੇ ਖੋਲ੍ਹਿਆ ਗਿਆ ਸੀਗਾ, ਜਿੱਥੇ ਨਸ਼ੇ ਛਡਾਉਣ ਵਾਸਤੇ ਨੌਜਵਾਨਾਂ ਨੂੰ ਜਿਹੜਾ ਵਾ ਦਾਖਲ ਵੀ ਕੀਤਾ ਜਾਂਦਾ ਸੀਗਾ। ਸਰਕਾਰ ਸਹੂਲਤਾਂ ਤਾਂ ਆਪਦੀ ਵੱਲੋਂ ਬਥੇਰੀਆਂ ਦੇ ਰਹੀ ਆ, ਪਰ ਪਰਨਾਲਾ ਉੱਥੇ ਦਾ ਉੱਥੇ ਆ, ਗੱਲ ਕਿਸੇ ਸਿਰੇ ਨਹੀਂ ਲੱਗ ਰਹੀ। ਮੈਨੂੰ ਯਾਦ ਆ ਕਿ ਜਦੋਂ ਹਜੇ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਬਣੀ ਤੇ ਸੁਰ ਸਿੰਘ ਦੇ ਵਿੱਚ ਬੜਾ ਵੱਡਾ ਇਕੱਠ ਆਮ ਆਦਮੀ ਪਾਰਟੀ ਦਾ ਹੋਇਆ ਸੀ, ਕਿਉਂਕਿ ਸੁਰ ਸਿੰਘ ਇਤਿਹਾਸਕ ਪਿੰਡ ਆ ਤੇ ਬੜੇ ਜਿਹੜਾ ਜ਼ਿਆਦੇ ਨੌਜਵਾਨ ਨਸ਼ੇ ਦੇ ਨਾਲ ਇਸ ਦੁਨੀਆ ਤੋਂ ਜਾ ਚੁੱਕੇ ਸੀ। ਤੇ ਅਰਵਿੰਦ ਕੇਜਰੀਵਾਲ ਖੁਦ ਸੁਰ ਸਿੰਘ ਗਿਆ ਸੀਗਾ ਤੇ ਜਦੋਂ ਪੱਟੀ ਦੇ ਹੀ ਮਨਜੀਤ ਸਿੰਘ ਜਿਹੜਾ ਬੀਏ ਦੇ ਵਿੱਚ ਵਿਦਿਆਰਥੀ ਸੀ, ਉਹਦੀ ਨਸ਼ੇ ਦੇ ਨਾਲ ਮੌਤ ਹੋ ਗਈ ਤੇ ਉਸਦੇ ਡੈਡੀ ਨੇ, ਉਸਦੇ ਪਿਤਾ ਨੇ ਕਫਨ ਦੇ ਉੱਪਰ ਇੱਕ ਮੰਗ ਪੱਤਰ ਪ੍ਰਧਾਨ ਮੰਤਰੀ ਦੇ ਨਾਂ ਤੇ ਭੇਜਣਾ ਚਾਹਿਆ, ਲਾਸ਼ ਦੇ ਉੱਪਰ ਲਿਖ ਕੇ। ਤੇ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਉਸ ਵੇਲੇ ਪਾਰਲੀਮੈਂਟ ਦੇ ਵਿੱਚ ਵੀ ਮਸਲਾ ਉਠਾਇਆ ਸੀ ਕਿ ਹੁਣ ਲਾਸ਼ਾਂ ਦੇ ਉੱਪਰ ਲਿਖੇ ਵੀ ਮੰਗ ਪੱਤਰ ਆਉਣ ਲੱਗ ਪਏ ਨੇ। ਫਿਰ ਪ੍ਰਸ਼ਾਸਨ ਨੇ ਉਹ ਲਾਸ਼ ਦੇ ਉੱਪਰ, ਕਫਨ ਦੇ ਉੱਪਰ ਲਿਖਿਆ ਮੰਗ ਪੱਤਰ ਤਾਂ ਮਨਜ਼ੂਰ ਨਹੀਂ ਕੀਤਾ ਤੇ ਇਕੱਲਾ ਜਿਹੜਾ ਕਫਨ ਸੀ ਉਹ ਜਿਹੜਾ ਮੰਗ ਰੂਪ ਦੇ ਵਿੱਚ ਪ੍ਰਸ਼ਾਸਨ ਨੂੰ ਦਿੱਤਾ ਗਿਆ ਤੇ ਸਾਰੇ ਸ਼ਹਿਰ ਦੇ ਵਿੱਚ ਵੀ ਜਿਹੜਾ ਸੀਗਾ ਫੇਰਿਆ ਗਿਆ ਕਿ ਲੋਕਾਂ ਨੂੰ ਪਤਾ ਲੱਗ ਜੇ, ਕਿਉਂਕਿ ਆਮ ਤੌਰ ਤੇ ਜਿਹੜੇ ਪਰਿਵਾਰ ਨੇ ਉਹ ਗੱਲ ਲੁਕਾਉਂਦੇ ਨੇ, ਦੱਸਦੇ ਨਹੀਂ ਗੇ ਕਿ ਸਾਡੇ ਬੱਚੇ ਦੀ ਮੌਤ ਜਿਹੜੀ ਆ ਉਹ ਖਤਰਨਾਕ ਨਸ਼ਿਆਂ ਦੇ ਨਾਲ ਹੋ ਗਈ। ਤੇ ਪਰ ਮਨਜੀਤ ਸਿੰਘ ਦੇ ਪਿਤਾ ਨੇ ਇੱਕ ਲਹਿਰ ਚਲਾਈ, ਕਫਨ ਬੋਲ ਪਿਆ।
ਸਾਰੇ ਪੰਜਾਬ ਦੇ ਵਿੱਚ ਉਹਨਾਂ ਨੇ ਇਹ ਗੱਲ ਲੈ ਕੇ ਜਾਣ ਦੀ ਕੋਸ਼ਿਸ਼ ਕੀਤੀ ਕਿ ਜਿਨ੍ਹਾਂ ਦੇ ਬੱਚੇ ਨਸ਼ੇ ਛਕ ਖਾ ਰਹੇ ਨੇ, ਆਦੀ ਹੋ ਗਏ ਨੇ, ਪੰਜਾਬ ਦੇ ਵਿੱਚ ਇਕੱਠੇ ਹੋ ਕੇ ਆਵਾਜ਼ ਜਿਹੜੀ ਆ ਉਹ ਬੁਲੰਦ ਕੀਤੀ ਜਾਵੇ। ਭਾਵੇਂ ਪੂਰੇ ਤੌਰ ਤੇ ਤਾਂ ਉਹ ਲਹਿਰ ਨਹੀਂ ਬਣਾ ਸਕੇ, ਪਰ ਕਾਫੀ ਜਿਹੜਾ ਕਾਮਯਾਬ ਹੋਏ ਲੋਕਾਂ ਦੇ ਤੱਕ, ਲੀਡਰਾਂ ਦੇ ਤੱਕ ਗੱਲ ਪਹੁੰਚਾਉਣ ਦੇ ਵਿੱਚ। ਆਮ ਤੌਰ ਤੇ ਕਿਹਾ ਜਾਂਦਾ ਵੀ ਨਸ਼ੇ ਜਿਹੜੇ ਪਾਕਿਸਤਾਨ ਵੱਲੋਂ ਆਉਂਦੇ, ਇਹ 'ਚ ਕੋਈ ਸ਼ੱਕ ਵਾਲੀ ਗੱਲ ਵੀ ਨਹੀਂ। ਪਹਿਲਾਂ ਜਦੋਂ ਤਾਰ ਨਹੀਂ ਸੀ ਲੱਗੀ ਹੁੰਦੀ ਉਦੋਂ ਫੀਮ ਵਰਗੇ ਹੋਰ ਨਸ਼ੇ ਹੁੰਦੇ ਸੀ, ਤੇ ਹੁਣ ਜਿਹੜੇ ਆ ਸਮੈਕ ਵਗੈਰਾ, ਚਿੱਟਾ, ਜਿਹੜੇ ਖਤਰਨਾਕ ਨਸ਼ੇ ਨੇ ਉਹ ਆ ਰਹੇ ਨੇ। ਤੇ ਹੁਣ ਇਹ ਆ ਵੀ ਡਰੋਨਾਂ ਦੇ ਰਾਹੀਂ ਭੇਜ ਦਿੱਤੇ ਜਾਂਦੇ ਆ, ਤੇ ਛੋਟੇ ਡਰੋਨ ਹੁੰਦੇ ਆ, ਉਹ ਨਾਲ ਹੀ ਡਰੋਨ ਡਿੱਗ ਪੈਂਦੇ ਆ ਤੇ ਨਾਲ ਹੀ ਉਹ ਨਸ਼ੇ ਦੀਆਂ ਖੇਪਾਂ ਦੇ ਕਾਫੀ ਵੱਡੇ ਪੱਧਰ ਤੇ ਜਿਹੜਾ ਨਸ਼ਾ ਵਾ ਉਹ ਫੜਿਆ ਗਿਆ। ਚੋਣ ਜਾਬਤੇ ਡੇਢ ਮਹੀਨੇ ਦੇ ਵਿੱਚ ਹੀ ਪੈਂਤੀ ਕਰੋੜ ਦਾ ਦੀ ਜਿਹੜੀ ਹੀਰੋਇਨ ਆ, ਉਹ ਹੀਰੋਇਨ ਜਿਹੜੀ ਆ ਉਹ ਫੜੀ ਗਈ ਆ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ। ਇਸ ਤੋਂ ਇਲਾਵਾ ਸਾਰਾ ਜ਼ਿਲ੍ਹੇ ਦੇ ਨਾਲ ਨਾਲ ਬਾਰਡਰ ਲੱਗਦਾ ਵਾ ਤੇ ਉੱਧਰੋਂ ਜਿਹੜਾ ਆ ਰਿਹਾ। ਇਸ ਤੋਂ ਇਲਾਵਾ ਵੀ ਵੱਡੇ ਪੱਧਰ ਦੇ ਉੱਪਰ ਜਿਹੜੇ ਆ ਨਸ਼ੇ ਤਰਨ ਤਾਰਨ ਜ਼ਿਲ੍ਹੇ ਦੇ ਵਿੱਚ ਚੱਲ ਰਹੇ ਨੇ। ਤੇ ਇਸ ਵੇਲੇ ਜਿਹੜਾ ਤਰਨ ਤਾਰਨ ਜ਼ਿਲ੍ਹਾ ਵਾ ਉਹ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਆ, ਪਰ ਨਸ਼ਿਆਂ ਦਾ ਮੁੱਦਾ, ਜਿਹੜੀਆਂ ਪਹਿਲੀਆਂ ਦੋ ਇਲੈਕਸ਼ਨਾਂ ਨੇ ਉਹ ਵੀ ਨਸ਼ਿਆਂ ਦੇ ਮੁੱਦਿਆਂ ਤੇ ਲੜੀਆਂ ਗਈਆਂ, ਤੇ ਇੰਨਾ ਇਸ ਵਾਰ ਜਿਹੜਾ ਮੁੱਦਾ ਵਾ ਮੁੱਖ ਮੁੱਦਾ ਬਣਦਾ ਕਿਤੇ ਨਜ਼ਰ ਨਹੀਂ ਆ ਰਿਹਾ। ਹਾਂ, ਹੋ ਸਕਦਾ ਹੈ ਮਾਝੇ ਦੇ ਕੁਝ ਪਿੰਡਾਂ ਦੇ ਵਿੱਚ ਇਹ ਗੱਲਬਾਤ ਚੱਲੇ, ਪਰ ਜਿਹੜੀਆਂ ਪਾਰਟੀਆਂ ਨੇ ਉਹ ਇਸ ਮੁੱਦੇ ਨੂੰ ਜ਼ਿਆਦਾ ਨਹੀਂ ਉਭਾਰ ਰਹੀਆਂ, ਕਿਉਂਕਿ ਲੋਕਾਂ ਨੂੰ ਬਦਲਾਅ ਦੀ ਉਮੀਦ ਸੀ ਤੇ ਬਦਲਾਅ ਦੇ ਨਾਲ ਲੋਕਾਂ ਨੂੰ ਇਹ ਸੀ ਵੀ ਨਸ਼ੇ ਪੰਜਾਬ ਚੋਂ ਖਤਮ ਹੋ ਜਾਣੇ ਨੇ। ਪਰ ਅੱਜ ਵੀ ਤਰਨ ਤਾਰਨ ਜ਼ਿਲ੍ਹੇ ਦੇ ਲੋਕ ਜਿਹੜੇ ਆ ਉਹ ਇਸ ਖਤਰਨਾਕ ਜਿਹੜਾ ਰੁਝਾਨ ਸੀ ਉਹ ਤੋਂ ਬਚ ਨਹੀਂ ਸਕੇ। ਹਜੇ ਵੀ ਜਿਹੜੇ ਉਹਨਾਂ ਦੇ ਨਸੂਰ ਆ ਉਵੇਂ ਦੇ ਉਵੇਂ ਨੇ। ਸਰਕਾਰਾਂ ਤਾਂ ਆਈਆਂ ਤੇ ਗਈਆਂ ਤੇ ਬਦਲੀਆਂ ਗਈਆਂ, ਪਰ ਲੋਕਾਂ ਦੇ ਮਸਲੇ ਹੱਲ ਨਹੀਂ ਹੋਏ। ਤੇ ਦੂਸਰੇ ਪੱਖ ਆ, ਜਦੋਂ ਬੇਰੁਜ਼ਗਾਰੀ ਦੀ ਗੱਲ ਕਰਦੇ ਆ ਜੀ, ਰੁਜ਼ਗਾਰ ਦਿੱਤਾ ਜਾਊਗਾ ਨੌਜਵਾਨਾਂ ਨੂੰ, ਸਾਡੇ ਦੇਸ਼ ਦੇ ਹਾਕਮ ਬੜੀਆਂ ਉੱਚੀਆਂ ਬਾਹਾਂ ਕਰਕੇ ਦਿੰਦੇ, ਇੰਨੀਆਂ ਨੌਕਰੀਆਂ ਦੇਤੀਆਂ ਜੀ, ਇੰਨੀਆਂ ਨੌਕਰੀਆਂ ਦੇਤੀਆਂ ਜੀ। ਅੱਜ ਹੀ ਖਬਰ ਆ ਕਿ ਬੀ ਏ ਐਮ ਏ ਕੀਤੀ ਆ ਤੇ ਖੇਤਾਂ ਦੇ ਵਿੱਚ ਸਿੱਟੇ ਚੁਗਦੇ ਨੇ, ਕੋਈ ਰੁਜ਼ਗਾਰ ਨਹੀਂ। ਪੜ੍ਹੇ ਲਿਖਿਆਂ ਨੂੰ ਸਿੱਟੇ ਚੁਗਣ ਵਾਸਤੇ ਮਜਬੂਰ ਹੋਣਾ ਪੈ ਰਿਹਾ। ਇਹੋ ਜਿਹੇ ਸਾਡੇ ਦੇਸ਼ ਦੇ ਹਾਲਾਤ ਨੇ। ਹਾਂ, ਪਾਰਟੀਆਂ ਬੜਾ ਕੁਛ ਕਹਿੰਦੀਆਂ ਨੇ, ਬੜੇ ਵਾਅਦੇ ਹੁੰਦੇ ਨੇ, ਬੜਾ ਕੁਛ ਬੋਲ ਕੇ ਲੀਡਰ ਪਲਾਂ ਦੇ ਵਿੱਚ ਗਾਂਹ ਜਾਂਦੇ ਨੇ ਵੋਟਾਂ ਬਟੋਰ ਕੇ, ਪਰ ਮਸਲਾ ਫੇਰ ਉੱਥੇ ਦਾ ਉੱਥੇ ਹੀ ਰਹਿੰਦਾ। ਜਿਹੜੇ ਮਸਲੇ ਨੇ ਉਹ ਹੱਲ ਨਹੀਂ ਹੁੰਦੇ। ਹੋਰ ਵੀ ਬਹੁਤ ਸਾਰੇ ਵਿਕਾਸ ਦੇ ਮਸਲੇ ਨੇ, ਇੱਕ ਦੂਜੇ ਨੂੰ ਪਾਰਟੀਆਂ ਭੰਡਦੀਆਂ ਤਾਂ ਹੈਗੀਆਂ, ਪਰ ਅਸਲ ਦੇ ਵਿੱਚ ਜਿਹੜੇ ਮੁੱਦੇ ਨੇ ਉਹਨਾਂ ਤੇ ਧਿਆਨ ਜਿਹੜਾ ਨਹੀਂ ਦਿੱਤਾ ਜਾਂਦਾ। ਤੇ ਜਿਹੜਾ ਮੈਨੂੰ ਮੈਂ ਪਹਿਲਾਂ ਖਡੂਰ ਸਾਹਿਬ ਤੋਂ ਐਮ ਪੀ ਸੀ, ਮੈਂ ਤਾਂ ਤਕਰੀਬਨ ਇਲਾਕੇ ਸਾਰੇ 'ਚ ਹੀ ਫਿਰਦੇ ਆ, ਮਾਝੇ 'ਚ ਵੀ ਫਿਰਦਾ, ਦੁਆਬੇ ਦੇ ਵਿੱਚ ਵੀ ਤੇ ਜੀਰੇ ਹਲਕੇ ਦੇ ਵਿੱਚ ਵੀ, ਕਿਤੇ ਉਹ ਵਿਚਰਦਾ ਦੇਖਿਆ ਨੀਗਾ ਵੀ ਆਮ ਲੋਕਾਂ ਦੇ ਵਿੱਚ ਵਿਚਰਦਾ ਹੋਵੇ। ਠੀਕ ਆ, ਹਾਂ, ਆਪਦੇ ਜਿਹੜੇ ਐਮ ਐਲ ਏ ਸੀ ਉਹਨਾਂ ਕੋਲੇ ਚਲੇ ਜਾਂਦਾ ਹੋਊ, ਚਲੋ ਬਾਅਦ 'ਚ ਤਾਂ ਐਮ ਐਲ ਏ ਹੀ ਬਦਲ ਗਏ।
ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਪਰ ਆਮ ਪਬਲਿਕ ਦੇ ਵਿੱਚ ਉਹ ਐਮਪੀ ਜਿਹੜਾ ਨਹੀਂ ਵਿਚਰਿਆ ਸੀ। ਹੁਣ ਜਿਹੜੀਆਂ ਵੱਖ-ਵੱਖ ਪਾਰਟੀਆਂ ਆਪਣੇ ਆਪਣੇ ਉਮੀਦਵਾਰ ਦੇ ਜਿੱਤਣ ਦਾ ਦਾਅਵਾ ਕਰਦੀਆਂ ਨੇ, ਲੋਕਾਂ ਦੇ ਕੋਲੇ ਕੋਈ ਵਿਕਾਸ ਦਾ ਮੁੱਦਾ ਲੈ ਕੇ ਜਾ ਰਿਹਾ ਤੇ ਕੋਈ ਨਸ਼ਿਆਂ ਦਾ ਮੁੱਦਾ ਲੈ ਕੇ ਜਾ ਰਿਹਾ। ਤੇ ਇਸ ਵਾਰ ਜੇ ਅੰਮ੍ਰਿਤਪਾਲ ਦੇ ਕਾਗਜ਼ ਸਹੀ ਪਾਏ ਜਾਂਦੇ ਆ ਤੇ ਅੰਮ੍ਰਿਤਪਾਲ ਜਿਹੜਾ ਆਜ਼ਾਦ ਉਮੀਦਵਾਰ ਵਜੋਂ ਇਲੈਕਸ਼ਨ ਲੜੂਗਾ। ਹਾਂ, ਤੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਇਹ ਗੱਲ ਆ ਕਿ ਉਹਨੇ ਨਸ਼ਿਆਂ ਦੇ ਖਿਲਾਫ ਮੁਹਿੰਮ ਚਲਾਈ ਸੀਗੀ, ਸ਼ਾਇਦ ਅੰਮ੍ਰਿਤਪਾਲ ਜੇ ਜਿੱਤ ਗਿਆ ਤੇ ਪੰਜਾਬ ਚੋਂ ਜਾਂ ਜ਼ਿਲ੍ਹੇ ਤਰਨਤਾਰਨ ਚੋਂ ਨਸ਼ੇ ਖਤਮ ਹੋ ਜਾਣਗੇ ਜਾਂ ਹਲਕਾ ਖਡੂਰ ਸਾਹਿਬ ਚੋਂ ਨਸ਼ੇ ਖਤਮ ਹੋ ਜਾਣਗੇ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ, ਪਰ ਇਉਂ ਲੱਗਦਾ ਵਾ ਵੀ ਜਿਵੇਂ ਲੋਕ ਰਾਜਨੀਤਿਕ ਧਿਰਾਂ ਤੋਂ ਨਾਰਾਜ਼ ਨਜ਼ਰ ਆ ਰਹੇ ਨੇ ਕਿ ਸਾਡੇ ਮਸਲੇ ਜਿਹੜੇ ਆ ਉਹ ਹੱਲ ਨਹੀਂ ਹੋ ਰਹੇ, ਤੇ ਵਾਕਈ ਹੋ ਵੀ ਨਹੀਂ ਰਹੇ। ਬੜੇ ਅਹਿਮ ਮਸਲੇ ਨੇ ਜਿਹੜੇ ਲੋਕਾਂ ਦੇ, ਜਿਨ੍ਹਾਂ ਦੇ ਵੱਲ ਸਰਕਾਰਾਂ ਨੇ ਧਿਆਨ ਹੀ ਨਹੀਂ ਦਿੱਤਾ। ਖਾਸ ਕਰਕੇ ਜਿਹੜਾ ਸਾਡਾ ਐਜੂਕੇਸ਼ਨ ਸਿਸਟਮ ਆ ਉਹਨੂੰ ਸੁਧਾਰਨ ਦੀ ਲੋੜ ਸੀ। ਜਿਹੜਾ ਸਰਕਾਰੀ ਐਜੂਕੇਸ਼ਨ ਸਿਸਟਮ ਉਸ ਦੀ ਗੱਲ ਕਰ ਰਹੇ ਆ, ਉਹਦੇ ਵੱਲ ਸਮੇਂ ਦੀਆਂ ਸਰਕਾਰਾਂ ਨੇ ਬਹੁਤਾ ਧਿਆਨ ਨਹੀਂ ਦਿੱਤਾ। ਸਿਹਤ ਸਹੂਲਤਾਂ ਸੀ, ਬਾਰਡਰ ਏਰੀਏ ਤੇ ਜਾ ਕੇ ਵੇਖੀਏ ਤੇ ਬੜਿਆਂ ਲੋਕਾਂ ਦੀਆਂ ਵੱਖਰੀਆਂ ਮੁਸ਼ਕਲਾਂ ਵਾ, ਕਈਆਂ ਦੀਆਂ ਤਾਰ ਤੋਂ ਬਾਹਰ ਜ਼ਮੀਨਾਂ ਨੇ, ਉਹਨਾਂ ਦੇ ਮੁਆਵਜ਼ਿਆਂ ਦੀ ਗੱਲ ਆ, ਬੜੇ ਇਹ ਮਸਲੇ ਨੇ ਉਹਨਾਂ ਦੇ ਬਾਰਡਰ ਦੇ ਲੋਕਾਂ ਦੇ, ਪਰ ਬਹੁਤਾ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ ਉਹਨਾਂ ਦੀਆਂ ਮੰਗਾਂ ਦੇ ਵੱਲ। ਤੇ ਤਰਨਤਾਰਨ ਜ਼ਿਲ੍ਹਾ ਇਸ ਵੇਲੇ ਵੀ ਨਸ਼ੇ ਦੀ ਦਲਦਲ ਦੇ ਵਿੱਚ ਜਿਹੜਾ ਖੁੱਭਿਆ ਪਿਆ। ਹਾਂ, ਜੇ ਕਹਿਣ ਨੂੰ ਤਾਂ ਲੀਡਰ ਕਹਿ ਦਿੰਦੇ ਆ ਕਿ ਪਹਿਲਾਂ ਵੀ ਇੱਕ ਸਰਕਾਰ ਕਹਿੰਦੀ ਹੁੰਦੀ ਸੀ ਵੀ ਪੰਜਾਬ ਤੇ ਤਾਂ ਨਸ਼ਿਆਂ ਦਾ ਇਲਜ਼ਾਮ ਹੀ ਲੱਗ ਰਿਹਾ ਹੈ ਨਹੀਂ ਨਸ਼ੇ। ਉਦੋਂ ਬਾਅਦ congress ਦੀ ਸਰਕਾਰ ਵੀ ਮੁੜ ਕੇ ਅਖੀਰ 'ਚ ਇਹੋ ਕਹਿਣ ਲੱਗ ਪਈ, ਤੇ ਜੇ ਹੁਣ ਦੀ ਸਰਕਾਰ ਵੀ ਕਹੂ ਵੀ ਐਵੇਂ ਪੰਜਾਬ ਨੂੰ ਬਦਨਾਮ ਕੀਤਾ ਜਾ ਰਿਹਾ। ਜੇ ਤਾਂ ਸਰਕਾਰਾਂ ਦਾ ਇਹ ਪੱਖ ਆ ਤਾਂ ਉਹਨਾਂ ਦੀ ਮਰਜ਼ੀ, ਪਰ ਧਰਾਤਲ ਤੇ ਜਾ ਕੇ ਦੇਖਣਾ ਚਾਹੀਦਾ, ਲੋਕਾਂ ਦੀ ਬਹੁਤ ਵੱਡੀ ਸਮੱਸਿਆ ਵਾ ਇਹ ਖਤਰਨਾਕ ਨਸ਼ੇ ਜਿਨ੍ਹਾਂ ਦੇ ਵੱਲ ਧੜਾ ਧੜ ਨੌਜਵਾਨ ਜਾ ਰਹੇ ਨੇ। ਤੇ ਬੇਰੁਜ਼ਗਾਰੀ ਆ, ਮਾਝੇ ਦੇ ਵਿੱਚ ਤਾਂ ਲੋਕ ਨੌਜਵਾਨ ਨਸ਼ਿਆਂ ਵੱਲ ਜਾ ਰਹੇ ਨੇ ਤੇ ਮੁੜ ਕੇ ਅਪਰਾਧੀ ਬਣਦੇ ਨੇ, ਨਸ਼ੇ ਪੂਰੇ ਨਹੀਂ ਹੁੰਦੇ ਫਿਰ ਲੁੱਟਾਂ ਖੋਹਾਂ ਵੱਲ ਵੱਧ ਹੋ ਜਾਂਦੇ ਨੇ, ਅਪਰਾਧੀ ਵੀ ਬਣ ਜਾਂਦੇ ਨੇ। ਪਹਿਲਾਂ ਨਸ਼ਈ ਬਣੇ ਤੇ ਫਿਰ ਅਪਰਾਧੀ ਬਣਦੇ ਨੇ, ਤੇ ਸਰਕਾਰਾਂ ਚੁੱਪ ਨੇ, ਕਿਹਨੂੰ ਜਾ ਕੇ ਆਪਦੀ ਗੱਲ ਦੱਸਣ। ਆਹ ਵੇਖਿਆ ਹੀ ਆਪਾਂ, ਕਿਸਾਨ ਜੇ ਚੱਲੇ ਸੀ ਦਿੱਲੀ ਤੇ ਰਾਹ 'ਚ ਰਾਹ ਰੋਕ ਲਏ, ਗੋਲੀਆਂ ਚਲਾ ਕੇ ਰੋਕ ਲਏ, ਕਿੱਲ ਠੋਕਤੇ, ਸੜਕਾਂ ਪੁੱਟਤੀਆਂ, ਵੱਡੇ ਵੱਡੇ ਬੈਰੀਅਰ ਖੜੇ ਕਰਤੇ। ਵੀ ਜੇ ਆਪਾਂ ਆਪਦੇ ਹਾਕਮਾਂ ਨੂੰ ਆਪਦੀ ਗੱਲ ਹੀ ਨਹੀਂ ਸੁਣਾ ਸਕੇ ਤੇ ਫਿਰ ਗੱਲ ਕਿਹਨੂੰ ਸੁਣਾਈ ਜਾਊਗੀ?
ਕਿਹੜੇ ਖੂਹ ਖਾਤੇ ਜਾਣ ਜਿਹੜੇ ਲੋਕ ਸਰਕਾਰਾਂ ਨੂੰ ਗੱਲ ਆਪਣੀ ਦੱਸਣੀ ਚਾਹੁੰਦੇ ਆ? ਸੋ ਅੱਜ ਚੋਣਾਂ ਦਾ ਸਮਾਂ ਵਾ, ਬੜੇ ਲੋਕ ਮਸਲੇ ਉਭਾਰ ਰਹੇ ਨੇ ਤੇ ਮੇਰੀ ਵੀ ਲੋਕਾਂ ਨੂੰ ਅਪੀਲ ਬੇਨਤੀ ਆ ਵੀ ਜਿਹੜੇ ਜਦੋਂ ਕਿਸੇ ਵੀ ਪਾਰਟੀ ਦਾ ਉਮੀਦਵਾਰ ਆਉਂਦਾ, ਜਿਹੜੇ ਤੁਹਾਡੇ ਮਸਲੇ ਨੇ ਉਹਨਾਂ ਦੇ ਸਾਹਮਣੇ ਰੱਖੋ, ਉਹਨਾਂ ਦਾ ਪੱਖ ਜਾਣੋ। ਜਿਹੜੀਆਂ ਰਾਜ ਕਰ ਰਹੀਆਂ ਧਿਰਾਂ ਉਹਨਾਂ ਤੋਂ ਵੀ ਪੁੱਛੋ ਕਿ ਤੁਸੀਂ ਕੀ ਕਰਦੇ ਹੋ, ਕੀ ਕੀਤਾ। ਨਸ਼ਿਆਂ ਦੇ ਮਸਲੇ ਨੇ, ਪੰਜਾਬ 'ਚ ਪਾਣੀ ਪੀਣ ਵਾਲਾ ਖਰਾਬ ਹੋ ਚੁੱਕਿਆ, ਸਾਡੀ ਜਿਹੜੀ ਜ਼ਮੀਨ ਆ ਉਹ ਇਸ ਵੇਲੇ ਜ਼ਹਿਰੀਲੀ ਹੁੰਦੀ ਜਾਂਦੀ ਆ, ਸਾਡੀ ਖੇਤੀ ਦੇ ਵਿੱਚ ਜ਼ਿਆਦਾ ਜ਼ਹਿਰ ਜਿਹੜੇ ਆ ਸਰਕਾਰਾਂ ਤੇ ਜਿਹੜੀਆਂ ਕੰਪਨੀਆਂ ਵਾ ਉਹ ਧੱਕੇ ਦੇ ਨਾਲ ਹੀ ਛਿੜਕਾਅ ਕਰਵਾ ਰਹੀਆਂ। ਸਾਡੀ ਜਿਹੜੀ ਸਿਹਤ ਆ ਦਿਨੋਂ ਦਿਨ ਉਹ ਖਤਰਨਾਕ ਹੱਦ ਤੱਕ ਜਿਹੜੀ ਪੁੱਜਦੀ ਜਾ ਚੁੱਕੀ ਆ ਕਿ ਸਾਡੇ ਸਰੀਰਾਂ ਦੇ ਵਿੱਚ ਜ਼ਹਿਰ ਭਰੇ ਜਾ ਰਹੇ ਨੇ। ਇਹ ਬੜੇ ਅਹਿਮ ਮਸਲੇ ਨੇ ਜਿਨ੍ਹਾਂ ਦੇ ਬਾਰੇ ਵਿਚਾਰ ਕਰਨ ਦੀ ਲੋੜ ਆ ਤੇ ਤੁਹਾਡੀ ਵੋਟ ਦੀ ਬੜੀ ਵੱਡੀ ਕੀਮਤ ਆ। ਵੋਟ ਨੂੰ ਐਵੇਂ ਨਾ ਸਮਝਿਓ, ਬੜੀ ਸੋਚ ਸਮਝ ਕੇ ਵੋਟ ਪਾਇਓ। ਜੇ ਸੋਚ ਸਮਝ ਕੇ ਪਾਓਗੇ ਤੇ ਜਿਹੜਾ ਵੀ ਨੁਮਾਇੰਦਾ ਤੁਸੀਂ ਚੰਗਾ ਚੁਣੋਗੇ ਉਹ ਪੰਜ ਸਾਲ ਤੁਹਾਡੀ ਗੱਲ ਕਰੂਗਾ। ਤੇ ਜੇ ਠੀਕ ਆ ਜਿਨ੍ਹਾਂ ਨੇ ਏਸੀ ਕੋਠੀਆਂ 'ਚ ਆਏ ਤੇ ਏਸੀ ਕੋਠੀਆਂ ਜਾ ਕੇ ਵੜ ਗਏ ਤੇ ਲੋਕਾਂ ਦੇ ਨਾਲ ਵਾਹ ਵਾਸਤਾ ਹੀ ਨਹੀਂ, ਉਹਨਾਂ ਨੂੰ ਕੀ ਪਤਾ ਲੋਕਾਂ ਦੀਆਂ ਮੰਗਾਂ ਕੀ ਆ ਤੇ ਲੋਕ ਕਿੱਥੇ ਵਸਦੇ ਨੇ, ਕਿਹੋ ਜਿਹੇ ਹਾਲਾਤਾਂ 'ਚ ਰਹਿੰਦੇ ਨੇ। ਸੋ ਸਾਡੀ ਅਪੀਲ ਬੇਨਤੀ ਹੈ ਕਿ ਵੋਟ ਪਾਉਣ ਜ਼ਰੂਰ ਜਾਇਓ, ਪਰ ਸੋਚ ਸਮਝ ਕੇ ਪਾਇਓ। ਸੋ ਆਸ ਕਰਦਾ ਵਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਜਿਹੜੀ ਤਰਨ ਤਾਰਨ ਜ਼ਿਲ੍ਹੇ ਨੂੰ ਇਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਾਹਰ ਕੱਢਣ ਦੇ ਵਾਸਤੇ ਸਿਰ ਤੋੜ ਯਤਨ ਕੀਤੇ ਜਾਣਗੇ ਤੇ ਜਿਹੜੇ ਵੀ ਜ਼ਿੰਮੇਵਾਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾਵਾਂ ਮਿਲਣਗੀਆਂ, ਤਾਂ ਕਿ ਜਿਹੜੇ ਨਸ਼ੇ ਦੇ ਸੁਦਾਗਰ ਨੇ ਉਹ ਇੰਨੀ ਹਿੰਮਤ ਨਾ ਕਰ ਸਕਣ ਕਿ ਲੋਕਾਂ ਦੇ ਕੋਲ ਨਸ਼ਾ ਪੁੱਜਦਾ ਕਰੀ ਜਾਣ। ਤੇ ਪੰਜਾਬ ਦੀ ਦੁੱਖ ਦੀ ਰਗ ਆ ਨਸ਼ੇ। ਤੇ ਇਸ ਵਾਰ ਵੀ ਜਿਹੜਾ ਮੈਨੂੰ ਲੱਗਦਾ ਵੀ ਇਹ ਮੁੱਦਾ ਨਸ਼ਿਆਂ ਦੇ ਆਸੇ-ਪਾਸੇ ਜਾਂ ਬੇਅਦਬੀਆਂ ਵਾਲਾ ਮਸਲਾ ਤੇ ਜੇ ਅੰਮ੍ਰਿਤਪਾਲ ਦੇ ਖੜੇ ਹੋਣ ਦੇ ਨਾਲ ਜਿਹੜੀਆਂ ਰਵਾਇਤੀ ਰਾਜਨੀਤਿਕ ਧਿਰਾਂ ਸੀ ਉਹਨਾਂ ਦਾ ਜਿਹੜਾ ਸਾਰਾ ਤਵਾਜ਼ਨ ਆ ਉਹ ਵਿਗੜ ਵੀ ਸਕਦਾ। ਇਹ ਗੱਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਣਗੀਆਂ। ਅੱਜ ਆਪਾਂ ਕੁਝ ਨਹੀਂ ਕਹਿ ਸਕਦੇ, ਬਾਕੀ ਰਿਜ਼ਲਟ ਤਾਂ ਚਾਰ ਜੂਨ ਨੂੰ ਆਉਣੇ ਨੇ ਤੇ ਉਦੋਂ ਪਤਾ ਲੱਗ ਜੂ ਕਿ ਲੋਕ ਪਰਚੀ ਕਿੱਧਰ ਨੂੰ ਪਾ ਕੇ ਆਏ ਨੇ। ਹਾਂ, ਲੋਕ ਚੁੱਪ ਜ਼ਰੂਰ ਨੇ, ਲੋਕਾਂ ਦੀ ਚੁੱਪ ਤੋਂ ਲੀਡਰ ਵੀ ਭੈਭੀਤ ਨੇ ਕਿ ਲੋਕਾਂ ਨੇ ਪਤਾ ਨਹੀਂ ਕਿਹੜੇ ਪਾਸੇ ਭੁਗਤ ਜਾਣਾ। ਸੋ ਦਰਸ਼ਕੋ, ਇਸੀ ਪ੍ਰੋਗਰਾਮ Lok Awaz ਮੈਨੂੰ ਸੰਤੋਖ ਸਿੰਘ ਪੰਨੂ ਨੂੰ ਇੱਥੇ ਦਿਓ ਆਗਿਆ, ਜਾਣਾ ਕਿਤੇ ਨਹੀਂ, ਦੇਖਦੇ ਰਹਿਣਾ the T V N R I. Sat Sri Akal.